ਹਾਂਜੀ, ਹੈਦਰਾਬਾਦ ਤੋਂ ਬਹੁਤ ਬੁਰੀ ਖਬਰ ਆਉਂਦੀ ਏ ਕਿ ਜਾਨਵਰਾਂ ਦੇ, ਜੋ ਕਿ ਜਿੱਥੇ ਉਹ ਰਹਿੰਦੇ ਸਨ 400 ਏਕੜ 'ਚ, ਰਾਤੋਂ ਰਾਤ ਤਕਰੀਬਨ 12 ਕੁ ਵਜੇ ਸਰਕਾਰਾਂ, ਗੰਦੀਆਂ ਹੀ ਸਰਕਾਰਾਂ ਕਹਾਂਗੇ ਇਹਨੂੰ, 12-1 ਵਜੇ ਬੁਲਡੋਜ਼ਰ ਮਸ਼ੀਨਾਂ ਲੈ ਕੇ ਆ ਗਏ ਨੇ ਵਿਚਾਰਿਆਂ ਦੇ ਤੇ ਪੇੜ ਵੱਢਣੇ ਸਟਾਰਟ ਕਰਤੇ ਨੇ ਤੇ ਜੋ ਵੀ ਅੱਗੇ ਜਾਨਵਰ ਆਇਆ, ਉਹਨੂੰ ਮਾਰ ਕੇ ਭਜਾ ਤਾ ਇਹਨਾਂ ਨੇ। ਇਹ ਤੇ ਲੋਕਾਂ ਨੂੰ ਤਾਂ ਪਤਾ ਲੱਗਾ ਜਦੋਂ ਉਹਨਾਂ ਦੇ ਘਰ ਢਹਿਣ ਲੱਗ ਪਏ, ਪਸ਼ੂਆਂ ਨੇ ਵਿਚਾਰਿਆਂ ਨੇ ਰੌਲਾ ਪਾ ਤਾ, ਮੋਰਾਂ ਦੀਆਂ ਆਵਾਜ਼ਾਂ ਦੂਰ ਦੂਰ ਪਿੰਡਾਂ ਤੱਕ ਜਾਣ ਲੱਗ ਪਈਆਂ। ਫਿਰ ਧੰਨਵਾਦ ਕਰਾਂਗੇ ਉਹ ਸਟੂਡੈਂਟ ਨੌਜਵਾਨ ਜਿਹੜੇ ਅੱਗੇ ਆਏ, ਉਹਨਾਂ ਨੇ ਧਰਨੇ ਲਾਏ। ਫਿਰ ਹੈਦਰਾਬਾਦ ਦੇ ਸੁਪਰੀਮ ਜਿਹੜੇ ਕੋਰਟ ਸੀ, ਉੱਥੇ ਵੀ ਕੇਸ ਚੱਲਿਆ। ਉੱਥੇ ਬੰਦ ਕਰਨ ਤੋਂ, ਰੋਕ ਲਾਉਣ ਤੋਂ ਬਾਅਦ ਵੀ ਲਗਾਤਾਰ ਜੰਗਲ ਵੱਢਦੇ ਰਹੇ। ਫਿਰ ਹੌਲੀ ਹੌਲੀ ਜਿਵੇਂ ਵੀਡੀਓ ਸੋਸ਼ਲ ਮੀਡੀਆ ਤੇ ਗਈਆਂ, ਫਿਰ ਦਿੱਲੀ ਤੱਕ ਖਬਰ ਪਹੁੰਚੀ, ਸੁਪਰੀਮ ਕੋਰਟ ਤੱਕ। ਉੱਥੇ ਜਾ ਕੇ ਫਿਰ ਜੰਗਲ ਨੂੰ ਵੱਢਣ ਤੇ ਕੱਟਣ ਤੇ ਰੋਕ ਲਾਈ। ਕਈ ਜਾਨਵਰਾਂ ਦੇ ਘਰ ਉਜਾੜ ਦਿੱਤੇ। ਜਿੱਦਣ ਇਨਸਾਨਾਂ ਤੇ ਗੱਲ ਵੀ ਕੋਈ ਭੂਕੰਪ ਭੁਚਾਲ ਆਇਆ, ਇਹ ਇਮਾਰਤਾਂ ਆਪਣੇ ਘਰਾਂ ਢਾਈਆਂ। ਆਪਾਂ ਇਹਨਾਂ ਜੰਗਲਾਂ ਦਾ ਹੀ ਸਹਾਰਾ ਬਣਨਾ ਹੈ। ਪਰ ਉਦਣ ਜਾਨਵਰਾਂ ਨਹੀਂ ਕਹਿਣਾ ਵੀ ਤੁਸੀਂ ਸਾਡੇ ਕਾਹਤੋਂ ਘਰ ਆਏ, ਕਿਉਂਕਿ ਉਹ ਏਰੀਆ ਇਹੋ ਜਿਹਾ, ਉੱਥੇ ਹਰ ਇਨਸਾਨ ਵੀ ਰਹਿ ਸਕਦੇ ਆ। ਪਰ ਜਿਹੜਾ ਜੰਗਲ ਚੋਂ ਉੱਠ ਕੇ ਆਉਂਦੇ ਨੇ, ਉਹ ਆਪਣੇ ਇੱਥੇ ਪੱਕੇ ਮਕਾਨਾਂ 'ਚ ਨਹੀਂ ਰਹਿ ਸਕਦੇ। ਖੁਦ ਤੁਹਾਨੂੰ ਪਤਾ ਹੀ ਹੈ, ਸ਼੍ਰੀ ਰਾਮ ਚੰਦਰ ਜੀ ਬਨਵਾਸ ਕੱਟਿਆ, ਇਹਨਾਂ ਜੰਗਲਾਂ 'ਚ ਹੀ ਕੱਟਿਆ ਸੀ। ਜੰਗਲ 'ਚ ਹਰ ਸੁਵਿਧਾ ਉਪਲਬਧ ਹੁੰਦੀ ਹੈ, ਉੱਥੇ ਫਲ ਬੂਟੇ ਹੁੰਦੇ ਨੇ ਤੇ ਹੋਰ ਵੀ ਤੁਸੀਂ ਬਾਂਸਾਂ ਦੇ ਜਿਵੇਂ ਝੌਂਪੜੀਆਂ ਬਣਾ ਕੇ ਰਿਸ਼ੀ ਮੁਨੀ ਰਹਿੰਦੇ ਰਹੇ ਸੀ, ਇਹਨਾਂ ਜੰਗਲਾਂ 'ਚ ਹੀ ਰਹਿੰਦੇ ਰਹੇ ਸੀ। ਜੰਗਲ ਨੂੰ ਕਦੀ ਨਹੀਂ ਉਜਾੜਨਾ ਚਾਹੀਦਾ। ਚਲੋ, ਗਲਤੀ ਜਿਹੜੀ ਕਰਤੀ ਕਰਤੀ, ਜਿੰਨੇ ਵੀ ਉਹਨਾਂ ਨੇ ਵੱਢੇ ਨੇ ਟੁੱਕੇ, ਦੁਬਾਰਾ ਉਹਨਾਂ ਨੂੰ ਫੇਰ ਦੁਬਾਰਾ ਉੱਥੇ ਲਾਏ ਜਾਣ ਪੌਦੇ ਤੇ ਦੁਬਾਰਾ ਤੋਂ ਫੇਰ ਉਹ ਜੰਗਲ ਹਰਿਆ ਭਰਿਆ ਕੀਤਾ ਜਾਵੇ, ਨਹੀਂ ਤੇ ਆਉਣ ਵਾਲੇ ਦਿਨਾਂ 'ਚ ਬਹੁਤ ਜ਼ਿਆਦਾ ਤਰਾਸਦੀ, ਇਹਨਾਂ ਦਾ ਪਸ਼ੂਆਂ ਦਾ ਸ਼ਰਾਪ ਜ਼ਰੂਰ ਲੱਗੇਗਾ। ਤੇ ਇਹ ਜਿਹੜੀਆਂ ਇਮਾਰਤਾਂ, ਇਹ ਮਿੰਟੋ ਮਿੰਟ ਹੀ ਕੁਦਰਤ ਨੇ ਢਹਿ ਢੇਰੀ ਕਰ ਦੇਣੀ ਆ, ਬਹੁਤ ਔਖਾ ਹੋਏਗਾ ਇਨਸਾਨ। ਤੇ ਵੀਡੀਓ ਕਿਵੇਂ ਲੱਗੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।